ਤੇ ਸਾਨੂੰ ਦੁੱਖ ਇਹੀ ਹੈ ਵੀ ਬਹੁਤ ਛੋਟੀ ਉਮਰ 'ਚ ਸਾਨੂੰ ਵਿਛੋੜਾ ਦੇ ਗਿਆ। ਸਾਡਾ ਇੱਕ ਸੱਜਾ ਅੰਗ ਸੀ, ਉਹ ਕਿਤੇ ਅੱਜ ਤੱਕ ਰਹਿੰਦਾ, ਅਸੀਂ ਕਿਤੇ ਤੋਂ ਕਿਤੇ ਪੁੱਜੇ ਵੇ ਹੁੰਦੇ। ਭਰਾ ਦਾ ਵਿਛੋੜਾ ਨਹੀਂ ਝੱਲਿਆ ਜਾਂਦਾ। ਇੱਕ ਸੱਜਾ ਅੰਗ ਬੰਦੇ ਦਾ ਕੱਟਿਆ ਜਾਵੇ, ਇੱਕ ਅੰਗ ਨਾਲ ਕਿਆ ਕਰੂਗਾ? ਸਾਡਾ ਇੱਕ ਬਹੁਤ ਬੜਾ ਅੰਗ ਸੀ ਉਹ।
ਬਿੰਦਰਖੀਆ ਗੌਡ ਗਿਫਟਡ ਕਲਾਕਾਰ ਸੀ। ਸਾਨੂੰ ਉਹਦੇ ਤੇ ਬਹੁਤ ਮਿਹਨਤ ਨਹੀਂ ਸੀ ਕਰਨੀ ਪੈਂਦੀ, ਰਿਹਰਸਲਾਂ ਨਹੀਂ ਸੀ ਕਰਾਉਣੀਆਂ ਪੈਂਦੀਆਂ। ਉਹਦਾ ਸਟੈਮਿਨਾ ਹੀ ਇੰਨਾ ਸੀ, 5-5, 7-7, 8-8, 10-10 ਗੀਤ ਉਹ ਸਟੂਡੀਓ ਦੇ ਵਿੱਚ ਲਗਾਤਾਰ ਇੱਕੋ ਸਿਟਿੰਗ ਦੇ ਵਿੱਚ ਹੀ ਡੱਬ ਕਰ ਦਿੰਦਾ ਸੀ।
ਇਹ ਸੁਰਜੀਤ ਬਿੰਦਰਖੀਆ ਜੀ ਦਾ ਘਰ ਹੈ। ਇਹ ਸੁਰਜੀਤ ਬਿੰਦਰਖੀਆ ਜੀ ਦੀ ਯਾਦ ਦੇ ਵਿੱਚ ਜਿਹੜੀ ਬੈਠਕ, ਜਿੱਥੇ ਉਹ ਆਪਣੇ ਗੈਸਟਾਂ ਨੂੰ ਮਿਲਦੇ ਸੀ ਔਰ ਜਿੰਨੀਆਂ ਉੱਘੀਆਂ ਹਸਤੀਆਂ ਜਿਹੜੀਆਂ ਗੀਤਕਾਰੀ ਦੇ ਖੇਤਰ ਦੇ ਵਿੱਚ ਵੱਡਾ ਨਾਮਣਾ ਖੱਟਣ ਵਾਲੀਆਂ ਹਸਤੀਆਂ ਇਸ ਬੈਠਕ ਦੇ ਵਿੱਚ ਬੈਠ ਕੇ ਸੁਰਜੀਤ ਬਿੰਦਰਖੀਆ ਜੀ ਨਾਲ ਮੁਲਾਕਾਤ ਕਰਦੀਆਂ ਰਹੀਆਂ। ਇਹ ਗੱਡੀ ਸੁਰਜੀਤ ਬਿੰਦਰਖੀਆ ਜੀ ਦੀ ਗੱਡੀ ਹੈ, PB 32, ਨਵਾਂ ਸ਼ਹਿਰ ਦਾ ਨੰਬਰ ਹੈ, ਦੁਆਬੇ ਦਾ। ਰਵੀ ਜੀ ਦੱਸ ਰਹੇ ਸੀ ਕਿ ਇਸੇ ਗੱਡੀ ਦੇ ਵਿੱਚ ਸੁਰਜੀਤ ਬਿੰਦਰਖੀਆ ਜੀ ਸਾਰੇ ਸ਼ੋਅ ਲਾਉਣ ਜਾਂਦੇ ਸੀ। ਸੁਰਜੀਤ ਬਿੰਦਰਖੀਆ ਉਹ ਗਾਇਕ ਜਿਹਨੇ ਪਿੰਡ ਦੀਆਂ ਸੱਥਾਂ ਤੋਂ ਲੈ ਕੇ ਦੇਸ਼ਾਂ ਵਿਦੇਸ਼ਾਂ ਦੀਆਂ ਸਟੇਜਾਂ ਤੇ ਆਪਣੀ ਗਾਇਕੀ ਦਾ ਫਨ ਦਿਖਾਇਆ।
ਉਹ ਕਿਆ ਕਹਣੇ, ਉਹਦੀਆਂ ਯਾਦਾਂ ਰਹਿ ਗਈਆਂ ਤੇ ਪਿੰਡ ਵਿੱਚ। ਹੁਣ ਵੀ ਅਸੀਂ ਕਿਤੇ ਜਾਂਦੇ ਹਾਂ, ਯਾਰ ਬਿੰਦਰਖੀਆ, ਮੈਂ ਬਿੰਦਰਖੀਏ ਦੇ ਪਿੰਡ ਦੇ ਹਾਂ। ਲੋਕ ਸਾਨੂੰ ਉੱਥੇ ਦੇਖਦੇ ਆ ਤਾਂ ਸਾਨੂੰ ਗਰਵ ਤਾਂ ਹੈ ਜੇ ਸਾਡਾ ਬਿੰਦਰਖ ਦਾ ਪਿੰਡ ਤਾਂ ਅਸੀਂ ਲੋਕ ਜਾਣਦੇ ਨਹੀਂ, ਬਿੰਦਰਖ ਕਿੱਧਰ ਹੈ? ਅਸੀਂ ਕਿਹਾ ਬਿੰਦਰਖੀਆ, ਸੁਰਜੀਤ ਬਿੰਦਰਖੀਆ। ਲੋਕ ਹਟਕ ਪਹਿਚਾਣ ਜਾਂਦੇ, ਕਹਿੰਦੇ ਯਾਰ ਹਾਂ, ਬਿੰਦਰਖੀਏ ਦਾ ਪਿੰਡ ਦਾ। ਸਾਨੂੰ ਪਛਾਣ ਤਾਂ ਉਹਨੇ ਬਹੁਤ ਦਿੱਤੀ, ਪਰ ਉਹ ਪਿੰਡ ਵਿੱਚ ਕੁਛ ਬਣਾ ਨਹੀਂ ਸਕਿਆ। ਸਾਨੂੰ ਇਹੀ ਰਿਹਾ, ਉਹ ਜੇ ਬਣਾਉਂਦਾ, ਜੇ ਕੁਛ ਹੋਰ ਰਹਿ ਜਾਂਦਾ, ਚਲੋ ਉਹਦੀ ਲਿਖੀ ਵੀ ਉਨੀ ਥੀ। ਬਸ ਅਫਸੋਸ ਹੈ ਬਹੁਤ, ਇਸ ਚੀਜ਼ ਦਾ ਸਾਨੂੰ ਬਹੁਤ ਅਫਸੋਸ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਸਮੇਂ ਦੀ ਆਵਾਜ਼ radiospice ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਜਿਹੜੇ ਪਿੰਡ ਵਿੱਚ ਅਸੀਂ ਤੁਹਾਨੂੰ ਲੈ ਕੇ ਆਏ ਹਾਂ, ਉਹ ਹੈ ਪਿੰਡ ਬਿੰਦਰਖ, ਜਿਹੜਾ ਚੰਡੀਗੜ੍ਹ ਤੋਂ 28 ਕਿਲੋਮੀਟਰ ਤੇ ਕੁਰਾਲੀ ਤੋਂ 25 ਕਿਲੋਮੀਟਰ ਪੈਂਦਾ ਹੈ।
ਔਰ ਇਸ ਪਿੰਡ ਦੀ ਦੇਣ ਇਹ ਹੈ ਕਿ ਇਸ ਪਿੰਡ ਨੇ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬ ਦੇ ਵਿਰਸੇ ਨੂੰ ਇੱਕ ਮਾਣ ਮੱਤਾ ਸਿੰਗਰ ਦਿੱਤਾ, ਮਾਣ ਮੱਤਾ ਗਾਇਕ ਦਿੱਤਾ, ਜਿਹਦਾ ਨਾਮ ਸਾਰੇ ਸੁਰਜੀਤ ਬਿੰਦਰਖੀਏ ਦੇ ਨਾਂ ਨਾਲ ਜਾਣਦੇ ਆ। ਸੁਰਜੀਤ ਸਿੰਘ ਬੈਂਸ, ਜੋ ਸੁਰਜੀਤ ਬਿੰਦਰਖੀਆ ਦੇ ਨਾਮ ਨਾਲ ਮਸ਼ਹੂਰ ਹੋਏ, ਸ਼ਮਸ਼ੇਰ ਸੰਧੂ ਦੇ ਗੀਤਾਂ ਦੇ ਨਾਲ ਇਹਨਾਂ ਦੀ ਜੋੜੀ ਨੇ ਇੰਨੀ ਮਕਬੂਲ ਹੋਈ ਕਿ ਪੂਰੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਪਿੰਡ ਨਹੀਂ ਸੀ ਜਿੱਥੇ ਸੁਰਜੀਤ ਬਿੰਦਰਖੀਏ ਦਾ ਅਖਾੜਾ ਨਾ ਲੱਗਿਆ ਹੋਵੇ। ਹਰ ਥਾਂ ਦੇ ਉੱਤੇ ਰੇਡੀਓ ਤੇ, ਟੀਵੀ ਤੇ ਸੁਰਜੀਤ ਬਿੰਦਰਖੀਏ ਦੀ ਆਵਾਜ਼ ਗੂੰਜਦੀ ਸੀ। ਅੱਜ ਤੁਹਾਨੂੰ ਉਸ ਪਿੰਡ ਦੇ ਲੋਕਾਂ ਨਾਲ, ਉਸ ਪਿੰਡ ਦੀਆਂ ਜੂਹਾਂ ਨਾਲ ਮਿਲਾਉਣ ਲੈ ਕੇ ਆਏ ਹਾਂ। ਸਾਡੇ ਨਾਲ ਨੇ ਉਹਨਾਂ ਦੇ ਜਮਾਤੀ ਵੀ ਨੇ ਸਾਡੇ ਨਾਲ, ਤੇ ਉਹਨਾਂ ਦੇ ਨਾਲ ਬਚਪਨ ਤੋਂ ਰਹੇ ਸ਼ੇਰ ਸਿੰਘ, ਜਥੇਦਾਰ ਸ਼ੇਰ ਸਿੰਘ ਜੀ, ਉਹਨਾਂ ਨਾਲ ਗੱਲ ਕਰਾਂਗੇ ਕਿ ਕਿੱਦਾਂ ਦਾ ਬਚਪਨ ਰਿਹਾ ਉਹਨਾਂ ਦਾ, ਕੀ ਉਹਨਾਂ ਦਾ ਵਰਤਾਵਾ ਸੀ ਪਿੰਡ ਦੇ ਵਿੱਚ। ਅੱਜ ਜਿਹੜੇ ਪਿੱਪਲਾਂ ਦੇ ਥੱਲੇ ਅਸੀਂ ਖੜ੍ਹੇ ਹਾਂ, ਇਹਨਾਂ ਪਿੱਪਲਾਂ ਦੇ ਥੱਲੇ ਖੜ੍ਹ ਕੇ ਕਿਸੇ ਵੇਲੇ ਸੁਰਜੀਤ ਬਿੰਦਰਖੀਆ ਜੀ ਗਾਉਂਦੇ ਰਹੇ। ਅਸੀਂ ਸਾਰੇ ਪਿੰਡ ਦੇ ਲੋਕਾਂ ਨਾਲ ਵੀ ਔਰ ਉਹਨਾਂ ਦੇ ਜਮਾਤੀਆਂ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ ਜਥੇਦਾਰ।
ਸਤਿ ਸ਼੍ਰੀ ਅਕਾਲ ਜੀ।
ਜਥੇਦਾਰ ਸਾਹਿਬ, ਜਿੱਦਾਂ ਅਸੀਂ ਦੱਸਿਆ ਕਿ ਅਸੀਂ ਸੁਰਜੀਤ ਬਿੰਦਰਖੀਆ ਜੀ ਦੇ ਬਚਪਨ ਦੀ, ਉਹਨਾਂ ਦੇ ਲੋਕਾਂ ਦੇ ਵਰਤਾਵੇ ਦੀ ਜਾਣਕਾਰੀ ਲੈਣ ਆਏ ਹਾਂ। ਇੱਥੋਂ ਦੇ ਪਿੰਡ ਦੇ ਵਿੱਚ ਉਹਨਾਂ ਦਾ ਜਿਹੜਾ ਰਹਿਣ ਸਹਿਣ ਸੀ ਤੇ ਕਿੱਦਾਂ ਦਾ ਸੀ, ਜਾਂ ਤੁਹਾਡੀਆਂ ਜਿਹੜੀਆਂ ਯਾਦਾਂ ਨੇ, ਸੁਰਜੀਤ ਬਿੰਦਰਖੀਆ ਇੱਕ ਵੱਡਾ ਨਾਮ ਆ ਪੰਜਾਬ ਦੀ ਲੋਕ ਧਾਰਾ ਦੇ ਵਿੱਚ ਵੀ, ਲੋਕ ਗਾਇਕੀ ਦੇ ਵਿੱਚ ਵੀ, ਕੀ ਯਾਦਾਂ ਜੁੜੀਆਂ ਨੇ ਤੁਹਾਡੀਆਂ?
ਇਹ ਜਿਹੜਾ ਬਿੰਦਰਖੀਆ ਸੁਰਜੀਤ ਸਿੰਘ ਤਾ, ਇਹ ਸੁੱਚਾ ਸਿੰਘ ਪਹਿਲਵਾਨ ਦਾ ਮੁੰਡਾ ਤਾ।
ਹਾਂਜੀ, ਅੱਛਾ ਜੀ।
ਤੇ ਇਹਦੀਆਂ ਚਾਰ ਭੈਣਾਂ, ਤੇ ਇਹ ਛੋਟਾ ਹੁੰਦਾ ਜਦ ਪ੍ਰਾਇਮਰੀ ਸਕੂਲ ਵਿੱਚ ਪੜ੍ਹੇ ਕਰਦਾ ਤਾ, ਜੇ ਉਰੇ ਪਿੰਡ ਮੇ ਸਕੂਲ ਹੈ। ਇੱਕ ਇਹਦਾ ਛੋਟਾ ਜਿਹਾ ਛੋਕਰਾ ਹੋਰ ਲੈ ਲਿਆ ਮੁੰਡਾ, ਉਹਦਾ ਨਾਮ ਬਚਿੱਤਰ ਤਾ। ਇਹ ਦੋਏ ਇੱਕ ਮੈਂਸ ਚਾਰਨ ਜਾਇਆ ਕਰਦੇ ਤੇ। ਉੱਥੇ ਫਿਰ ਇਹਦੇ ਪਹਿਲਾਂ ਤੂੰਬੀ ਹੁੰਦੀ ਤੀ, ਮੇਰੇ ਕੋਲ ਤੂੰਬੀ। ਉਹ ਮੁੰਡੇ ਪਾ ਢੋਲਕੀ ਵੀ ਉਹਦੀ ਹੁੰਦੀ ਤੀ ਪੀਪੀ ਦੀ, ਇਹ ਪਲਾਸਟਿਕ ਦੀ ਪੀਪੀ ਹੈ ਨੀ, ਉਹਦੇ ਗੈਲ ਇਹਨਾਂ ਨੇ ਉੱਥੇ ਖੇਤਾਂ ਵਿੱਚ ਜਾ ਕੇ ਗਾਉਣਾ ਸ਼ੁਰੂ ਕਰਿਆ। ਤੇ ਗਾਉਂਦਾ ਗਾਉਂਦਾ ਫਿਰ ਇਹ ਹੌਲੀ ਹੌਲੀ ਸਕੂਲ ਵਿੱਚ ਗਾਉਣ ਲੱਗ ਗਿਆ, ਪੁਰਖਾਲੀ ਸਕੂਲ ਵਿੱਚ ਪੜ੍ਹਿਆ। ਉਹਦੇ ਬਾਅਦ ਫਿਰ ਕਾਲਜ ਵਿੱਚ ਚਲੇ ਗਿਆ ਇਹ। ਕਾਲਜ ਦੇ ਵਿੱਚ ਫਿਰ ਉੱਥੇ ਗਾਉਣ ਲੱਗ ਗਿਆ, ਭੰਗੜਾ ਪਾਉਣ ਲੱਗ ਗਿਆ, ਗਾਂਹ ਤੇ ਗਾਂਹ ਵਧੀ ਗਿਆ। ਜਾਣੀ ਛੋਟੇ ਜਿਹੇ ਕਲਾਕਾਰ ਤੇ ਫਿਰ ਐਡਾ ਬੜਾ ਕਲਾਕਾਰ ਬਣ ਗਿਆ ਇਹ ਗਾਉਂਦਾ ਗਾਉਂਦਾ। ਗਾਹਾਂ ਕੁਛ ਇਹਦਾ ਹੋਰ ਪ੍ਰੇਮ ਭਾਵ ਦੁਨੀਆ ਵਿੱਚ ਵੱਧ ਗਿਆ। ਇਹ ਪ੍ਰੀਤ ਹੈ ਜਿਹੜੀ ਇਹਦੀ ਘਰ ਵਾਲੀ, ਉਹ ਵੀ ਗੀਤ ਗੂਤ ਲਿਖਦੀ ਤੀ, ਉਹ ਵੀ ਕਾਲਜ ਵਿੱਚ ਪੜ੍ਹਦੀ ਤੀ। ਇਹਨਾਂ ਦੀ ਉਹ ਹੋ ਗਈ ਲਵ ਮੈਰਿਜ। ਉਸ 'ਤੇ ਫਿਰ ਪ੍ਰੀਤ ਦੇ ਨਾਲ ਇਹ ਜ਼ਿਆਦਾ ਚੜ੍ਹ ਗਿਆ। ਪ੍ਰੀਤ ਰੋਪੜ ਦੀ ਰਹਿਣ ਵਾਲੀ ਤੀ ਅਤੇ ਬਿੰਦਰਖ ਦਾ ਇਹ ਵੀ ਫਿਰ ਰੋਪੜੇ ਲਵ ਮੈਰਿਜ ਹੋ ਗਈ, ਫਿਰ ਰੋਪੜੇ ਰਹਿਣ ਲੱਗ ਗਿਆ। ਪਹਿਲਾਂ ਇਹਨੇ ਰੋਪੜ ਕੋਠੀ ਲਈ, ਉਹਦੇ ਬਾਅਦ ਫਿਰ ਚੰਡੀਗੜ੍ਹ ਕੋਠੀ ਲਈ। ਇਹ ਜਦ ਇਹ ਗਾਉਂਦਾ ਤਾਂ ਇਹਦੇ ਨਾਲ ਅਸੀਂ ਜਾਇਆ ਕਰਦੇ ਤੇ ਹੁਸ਼ਿਆਰਪੁਰ, ਇੱਧਰ ਬੰਗਾ ਕੰਨੀ, ਮਾਝੇ ਦੁਆਬੇ ਵਿੱਚ। ਫਿਰ ਗਾਉਂਦੇ ਗਾਉਂਦੇ ਅਸੀਂ ਸਾਰਾ ਇਹਦਾ ਦੇਖਿਆ ਵੀ ਹੌਲੀ ਤੇ ਹੌਲੀ, ਹੌਲੀ ਤੇ ਹੌਲੀ ਚੜ੍ਹਦਾ ਚੜ੍ਹਦਾ ਫਿਰ ਇਹ ਬਿੰਦਰਖੀਆ ਪੂਰਾ ਚੜ੍ਹ ਗਿਆ ਐਨ। ਤਰੀਕਾਂ ਪੂਰੀਆਂ ਆਉਣ ਲੱਗ ਗਈਆਂ ਇਹਨੂੰ। ਹਰੇਕ ਪਿੰਡ ਵਿੱਚ ਇਹਦਾ ਗੀਤ ਇਹ ਲਵਾਉਣ ਲੱਗ ਗਏ ਅਖਾੜਾ। ਬਹੁਤ ਮਸ਼ਹੂਰੀ ਹੋ ਗਈ ਇਹਦੀ। ਇਹ ਹੌਲੀ ਹੌਲੀ ਦੇਖ ਲਓ ਤੁਸੀਂ ਵੀ ਇਹ ਕਿੰਨਾ ਕਿੰਨਾ ਨਾਂ ਕਮਾਇਆ ਬਾਹਰ, ਕੈਨੇਡਾ, ਅਮਰੀਕਾ, ਜਿੱਥੇ ਵੀ ਮੁਲਕ ਵਿੱਚ ਗਿਆ ਜਿਹੜੇ ਵਿੱਚ ਪੂਰਾ ਨਾਂ ਕਮਾਇਆ ਨੇ ਬਿੰਦਰਖ ਦਾ।
ਸਾਡੇ ਨਾਲ ਨੇ, ਤੁਸੀਂ ਉਹਨਾਂ ਦੇ ਜਮਾਤੀ ਰਹੇ ਹੋ ਜੀ?
ਜਮਾਤੀ ਸਾਡੇ ਨਾਲੇ ਰਹਿੰਦੇ ਰਹੇ ਇੱਥੇ।
ਅੱਛਾ ਜੀ।
ਅਸੀਂ ਉਸ ਟਾਈਮ ਉਹ ਜ਼ਿਆਦਾ।
ਕੀ ਨਾਮ ਕੀ ਹੈ ਆਪਣਾ?
ਸੁਰਮੁਖ ਸਿੰਘ। ਅਸੀਂ ਦੇਖ ਕੇ ਉਸ ਟਾਈਮ ਹੱਸਦੇ ਹਾਂ ਵੀ ਇਹ ਜਦ ਇਹ ਤੂੰਬੀ ਵਜਾਇਆ ਕਰਦਾ ਤਾ ਨਾ, ਉਹ ਸਾਨੂੰ ਕਹੇ ਕਰਦਾ ਵੀ ਜਦ ਮੈਂ ਤੂੰਬੀ ਵਜਾ ਕੇ ਸੁਣਾਊਂਗਾ ਵੀ ਜਦ ਮੈਂ ਰੋਕ ਕੇ ਲਿਆਓ। ਹੈਂ, ਤੂੰਬੀ ਇਹਦੀ ਬਹੁਤ ਸੋਹਣੀ ਤੀ ਜਿੱਕਣਾ ਨਾ ਵੀ।
ਅੱਛਾ, ਜਿੱਦਾਂ ਮੈਸਾਂ ਚਾਰਦੇ ਸੀ, ਤੁਹਾਨੂੰ ਆਪਣੇ ਕੰਮ ਲਾ ਲੈਂਦੇ ਸੀ ਵੀ ਮੈਸਾਂ ਮੋੜ ਕੇ ਲੈ ਕੇ ਆਓ, ਮੈਂ ਤੁਹਾਨੂੰ ਤੂੰਬੀ ਵਜਾ ਕੇ ਦਿਖਾਵਾਂ।
ਵੀ ਤੂੰਬੀ ਵਜਾ ਕੇ ਸੁਣਾਊਂਗਾ। ਆਹ ਟੋਬੇ 'ਤੇ ਇੱਥੇ ਮਿੱਟੀ ਪੱਟਦੇ ਤੇ, ਉਹ ਮਿੱਟੀ ਸ਼ਾਮ ਵੇਲੇ ਜਦ ਉਸ ਟਾਈਮ ਤਾਂ ਗੁਰਦੁਆਰਾ ਸਾਹਿਬ ਬਹੁਤ ਛੋਟਾ ਤਾ, ਤਾਂ ਇਹ ਸ਼ਾਮ ਨੂੰ ਅਸੀਂ ਕਹਿੰਦੇ ਵੀ ਸੁਰਜੀਤ ਜਦ ਜੇ ਸਾਨੂੰ ਗੀਤ ਸੁਣਾਊਗਾ, ਫਿਰ ਅਸੀਂ ਮਿੱਟੀ ਆਪਣੇ ਜਿਹੜੇ ਵੀ ਪੱਟੂਗੇ। ਫਿਰ ਉੱਥੇ ਨਾ ਇੱਕ ਗੀਤ ਗਾਇਆ ਤਾ ਇੱਥੇ, ਇਹ ਕਿਹਨੇ ਕੈਦ ਕਰੇ ਬੱਚੇ ਸਰਦਾਰ ਕੋਲੇ। ਉਹ ਗੀਤ ਬਹੁਤ ਹੀ ਚੰਗਾ, ਇਹਦੇ ਮੂੰਹ 'ਤੇ ਆਵਾਜ਼ 'ਤੇ ਇੰਨੀ ਸੋਹਣੀ ਆਵਾਜ਼ ਲੱਗੀ। ਬਾਕੀ ਬੋਲੀਆਂ ਦੇ ਸਿਰ 'ਤੇ ਇਹ ਚੜ੍ਹਿਆ ਜੀ, ਬੋਲੀਆਂ ਦੀਆਂ ਬੋਲੀਆਂ ਇਹਦੀਆਂ ਤੀਆਂ। ਭੰਗੜਾ ਪਾਉਂਦਾ ਤਾ ਲੋਹੜੀ ਨੂੰ ਇੱਥੇ ਪਹਿਲਾਂ, ਇੱਥੇ ਸਾਡਾ ਜਾਂ ਮੇਲੇ 'ਤੇ ਲੋਹੜੀ 'ਤੇ ਇਹਨੇ ਭੰਗੜਾ ਪਾਇਆ। ਫਿਰ ਆਪਣਾ ਜਾਂਦਾ ਰਿਹਾ ਆਪਣਾ ਕਾਲਜ 'ਤੇ, ਉੱਥੇ ਦਿੱਲੀ ਵੀ ਜਾਂਦਾ ਰਿਹਾ। ਇਹਦੀ ਬਸ ਆਵਾਜ਼ ਜਿਹੜੀ ਹੇਕ ਤੀ, ਬਸ ਹੇਕ 'ਤੇ ਫਿਰ ਆਪਣਾ ਜਿਹੜੇ ਉਹ ਲੇਖਕ ਆਪਣਾ ਗੀਤ ਇੰਨੇ ਸੋਹਣੇ ਬਣੇ। ਅੱਜ ਵੀ ਅਸੀਂ ਯਾਦ ਕਰਦੇ ਹਾਂ, ਹੱਸਦੇ ਹੁੰਦੇ ਵੀ ਸਾਨੂੰ ਜਣੋ ਘਾਟਾ ਬਹੁਤ ਪਿਆ, ਸਾਡੇ ਪਿੰਡ ਤਾਂ ਉਹਨਾਂ ਬਣਾਉਣਾ ਬਹੁਤ ਕੁਛ ਤਾ ਵੀ ਸਾਨੂੰ ਅਸੀਂ ਵਿਚਾਰਾ ਚਲੇ ਗਿਆ, ਉੱਥੇ ਕੁਛ ਬਣਿਆ ਨਹੀਂ ਇੱਥੇ। ਜਿਸ ਤਰ੍ਹਾਂ ਉਹ ਐਡੀ ਬੜੀ ਪਹੁੰਚ ਤੀ, ਪੈਸਾ ਤਾ, ਸਭ ਕੁਛ ਤਾ, ਜਣੋ ਪਿੰਡ ਦਾ ਕੁਛ ਬਣਿਆ ਨਹੀਂ ਹੈ। ਬਾਕੀ ਕਿਆ ਕरें, ਉਹਦੀਆਂ ਯਾਦਾਂ ਰਹਿ ਗਈਆਂ ਤੇ ਪਿੰਡ ਵਿੱਚ। ਹੁਣ ਵੀ ਅਸੀਂ ਕਿਤੇ ਜਾਂਦੇ ਯਾਰ ਬਿੰਦਰਖੀਆ, ਮੈਂ ਬਿੰਦਰਖੀਏ ਦੇ ਪਿੰਡ ਦੇ ਹਾਂ। ਲੋਕ ਸਾਨੂੰ ਉੱਥੇ ਦੇਖਦੇ ਆ ਤਾਂ ਸਾਨੂੰ ਗਰਵ ਤਾਂ ਹੈ ਵੀ ਸਾਡਾ ਬਿੰਦਰਖ ਦਾ ਪਿੰਡ ਤਾਂ ਅਸੀਂ ਲੋਕ ਜਾਣਦੇ ਨਹੀਂ ਬਿੰਦਰਖ ਕਿੱਧਰ ਹੈ। ਅਸੀਂ ਕਹਿੰਦੇ ਬਿੰਦਰਖੀਆ, ਸੁਰਜੀਤ ਬਿੰਦਰਖੀਆ। ਲੋਕ ਹਟਕ ਪੇ ਜਾਣਦੇ, ਕਹਿੰਦੇ ਯਾਰ ਹਾਂ ਬਿੰਦਰਖੀਏ ਦਾ ਪਿੰਡ ਦਾ। ਸਾਨੂੰ ਪਛਾਣ ਤਾਂ ਉਹਨੇ ਬਹੁਤ ਦਿੱਤੀ, ਪਰ ਉਹ ਪਿੰਡ ਵਿੱਚ ਕੁਛ ਬਣਾ ਨਹੀਂ ਸਕਿਆ। ਸਾਨੂੰ ਇਹੀ ਰਿਹਾ, ਉਹ ਜੇ ਬਣਾਉਂਦਾ, ਜੇ ਕੁਛ ਹੋਰ ਰਹਿ ਜਾਂਦਾ, ਚਲੋ ਉਹਦੀ ਲਿਖੀ ਵੀ ਉਨੀ ਥੀ। ਬਸ ਅਫਸੋਸ ਹੈ ਬਹੁਤ ਇਸ ਚੀਜ਼ ਦਾ, ਸਾਨੂੰ ਬਹੁਤ ਅਫਸੋਸ ਹੈ।
ਬਸ ਹੋਰ ਇਹਦੀਆਂ ਯਾਦਾਂ ਜੁੜੀਆਂ ਵੀਆਂ ਪਿੰਡ ਦੇ ਵਿੱਚ।
ਬਚਪਨ 'ਚ ਜਦੋਂ ਤੋਂ ਤੂੰਬੀ ਨਾਲ ਵਜਾਉਂਦੇ ਸੀ, ਜਿੱਦਾਂ ਜੱਟਾਂ ਦਾ ਮੁੰਡਾ ਗਾਉਣ ਲੱਗ ਗਿਆ ਤੂੰਬੀ ਨਾਲ, ਪੀਪੀ ਵਜਾ ਵਜਾ ਕੇ ਗਾਉਂਦਾ ਫਿਰਦਾ ਸੀ, ਤਾਂ ਲੋਕ ਪਹਿਲਾਂ ਮਜ਼ਾਕ ਤਾਂ ਕਰਦੇ ਹੋਣੇ ਆ, ਮਜ਼ਾਕ ਤਾਂ ਉਡਾਉਂਦੇ?
ਅਸੀਂ ਮਜ਼ਾਕ ਕਰਦੇ ਤੇ, ਮੈਂ ਤੂੰ ਵੀ ਤੂੰਬੀ ਲੈ ਕੇ ਆਇਆ,
ਸੁਣਾ ਦੇ ਇੱਕ।
ਹਾਂਜੀ।
ਇੱਕ ਵੀ ਗੀਤ ਸੁਣਾ ਦੇ, ਸਭ ਸੁਣਦੇ ਤੇ ਉੱਥੇ। ਉਹ ਕਹਿੰਦਾ ਫਿਰ ਮੇਰੀ ਮੈਸਾਂ ਚਾਰ ਹੋਇਆ, ਮੇਰੇ ਗਾਇ ਕੱਖ ਵਢਾਓ।
ਅੱਛਾ ਜੀ।
ਫਿਰ ਮੈਂ ਤੁਹਾਨੂੰ ਗੀਤ ਸੁਣਾਉਂਗਾ, ਫਿਰ ਸੁਣਾਉਂਦਾ ਤਾ।
ਤੂੰਬੀ ਉਹਦੀ ਬਹੁਤ, ਤੂੰਬੀ ਦੀ ਸੁਰ ਦਾ ਜਿਹੜਾ ਨਾ ਤੂੰਬੀ ਦਾ, ਉਹ ਤੂੰਬੀ ਦੀ ਆਵਾਜ਼ ਬਹੁਤ ਸੋਹਣੀ ਤੀ।
ਹਾਂਜੀ।
ਫਿਰ ਉੱਥੇ ਇੱਥੇ ਲਾਇਆ ਪੰਜੋਲਾ, ਪੰਜੋਲਾ ਲਾਇਆ ਤਾ ਅਖਾੜਾ ਪਹਿਲਾਂ। ਪੰਜੋਲਾ ਅਸੀਂ ਸੁਣਨ ਗਏ ਤੇ ਹੇਕ ਲਾਈ ਨਾ ਉਹਨੇ ਗੀਤ ਗਾਏ, ਉੱਥੇ ਦੇ ਚੜ੍ਹਦਾ ਚੜ੍ਹਦਾ ਜਿਹੜਾ ਫਿਰ ਤਾਂ ਲੋਕ ਉਹਨੂੰ ਬਸ ਫਿਰ ਉਹਦਾ ਟਾਈਮ ਨਹੀਂ ਮਿਲਦਾ ਤਾ, ਸਾਈ ਨਹੀਂ ਵੀ ਖਾਲੀ ਨਹੀਂ ਹੈ, ਵੀ ਹੁਣ ਤਾਂ ਬੁੱਕ ਹੈ ਸਾਰਾ। ਉਹ ਚੜ੍ਹਦਾ ਚੜ੍ਹਦਾ ਬਸ ਕਿਸਮਤ ਉਹਦੀ ਇੰਨੀ ਲਿਖੀ ਵੀ ਤੀ, ਲੇਕਿਨ ਨਾਮ ਬਹੁਤ ਕਮਾਇਆ, ਇੰਨਾ ਨਾਮ ਕਿਸੇ ਗਾਇਕਾਰ ਨੇ ਨਹੀਂ ਕਮਾਇਆ। ਜਿਵੇਂ ਹੁਣ ਸਿੱਧੂ ਮੂਸੇਵਾਲਾ, ਉਹਦਾ ਵੀ ਜਿਹੜਾ ਨਾਮ ਬਹੁਤ ਹੋਇਆ। ਹੁਣ ਇਹਦਾ ਵੀ ਉਸ ਟਾਈਮ ਇਹਦਾ ਜਿੰਨਾ ਤਾ, ਉਸ ਟਾਈਮ ਬਹੁਤ ਉਹ ਤੇ ਵੀ ਜ਼ਿਆਦਾ ਤਾ। ਉਸ ਟਾਈਮ ਸੁਰਜੀਤ ਬਿੰਦਰਖੀਏ ਦੀ ਹੇਕ ਇੰਨੀ, ਸਿੱਧੂ ਮੂਸੇਵਾਲਾ ਦੇਖੋ ਉਹਦਾ ਨਾਂ ਬਥੇਰਾ ਤਾ, ਪਰ ਉਹਦੀ ਹੇਕ ਦੇ ਨਾਲ ਇਹਦੇ ਨਾਲ ਕਿਸੇ ਨੂੰ ਜੋੜਿਆ ਨਹੀਂ ਜਾਂਦਾ। ਇਹਦੀ ਆਵਾਜ਼ ਤੀ, ਇਹਦੇ ਨਾਲ ਬਿੰਦਰਖੀਏ ਦੇ ਨਾਲ ਕੋਈ ਵੀ ਅੱਜ ਤੱਕ ਨਾ ਹੋਇਆ, ਮੈਨੂੰ ਲੱਗਦੀ ਨਾ ਹੋਣਾ ਵੀ ਨਹੀਂ ਹੈ। ਜਿਹੜੀ ਬਿੰਦਰਖੀਏ ਦੀ ਆਵਾਜ਼ ਆ, ਅਸੀਂ ਸਿੱਧੂ ਮੂਸੇਵਾਲੇ ਨੂੰ ਐਂ ਚੰਗਾ ਕਹਿੰਦੇ, ਪਰ ਉਹਦੇ ਨਾਲ ਇਹਨੂੰ ਜੋੜ ਨਹੀਂ ਸਕਦੇ। ਇਹਦੀ ਵੱਖਰਾ ਇਹਦਾ ਉਹ ਤਾਂ।
ਰਿਕਾਰਡ ਵੱਖਰਾ ਹੀ ਤਾ ਇਹਦਾ।
ਸੁਰਜੀਤ ਬਿੰਦਰਖੀਆ ਮੇਰੇ ਸਾਹਾਂ 'ਚ ਸਮੋਇਆ ਹੋਇਆ। ਦੇਖੋ, ਮੇਰੀ ਜੇ ਕੋਈ ਪਛਾਣ ਬਣੀ ਆ ਗੀਤਕਾਰੀ ਵਿੱਚ, ਭਾਵੇਂ ਮੈਨੂੰ ਦਰਜਨਾਂ ਹੀ ਗਾਇਕਾਂ ਨੇ ਗਾਇਆ, ਪਰ ਮੇਰੀ ਵੱਡੀ ਤੇ ਅਸਲ ਪਛਾਣ ਜੋ ਬਣੀ ਆ, ਉਹ ਸੁਰਜੀਤ ਬਿੰਦਰਖੀਆ ਨਾਲ ਬਣੀ ਆ। ਇੱਕ ਨਹੀਂ, ਦੋ ਨਹੀਂ, 154 ਗੀਤ ਮੇਰੇ ਲਿਖੇ ਹੋਏ ਬਿੰਦਰਖੀਏ ਨੇ ਗਾਏ। ਤੇ ਦਰਜਨਾਂ ਹੀ ਗੀਤਾਂ 'ਚ ਜੇ ਮੇਰਾ ਪਿੰਡ ਮਦਾਰਾ ਬੋਲਿਆ, ਤਾਂ ਉਹ ਬਿੰਦਰਖੀਏ ਨੇ ਮਦਾਰਾ ਮਦਾਰਾ ਕੁੱਲ ਦੁਨੀਆ ਵਿੱਚ ਕਰਵਾ ਤੀ। ਮੈਨੂੰ ਜਹਾਜ਼ ਦੇ ਉੱਤੇ ਵੀ ਪਹਿਲੀ ਵਾਰ ਜਦੋਂ ਚੜ੍ਹਨ ਦਾ ਮੌਕਾ ਮਿਲਿਆ 1996 ਵਿੱਚ, ਤਾਂ ਉਹ ਸੁਰਜੀਤ ਬਿੰਦਰਖੀਆ ਨੇ ਚੜ੍ਹਾਇਆ। ਕੋਈ ਉਸ ਪਾਏ ਦਾ ਗਾਇਕ ਨਹੀਂ ਉੱਠਿਆ, ਉੱਠ ਖੜ੍ਹਨਾ ਚਾਹੀਦਾ ਸੀ। ਬਿੰਦਰਖੀਆ ਗੌਡ ਗਿਫਟਡ ਕਲਾਕਾਰ ਸੀ। ਸਾਨੂੰ ਉਹਦੇ ਤੇ ਬਹੁਤ ਮਿਹਨਤ ਨਹੀਂ ਸੀ ਕਰਨੀ ਪੈਂਦੀ, ਰਿਹਰਸਲਾਂ ਨਹੀਂ ਸੀ ਕਰਾਉਣੀਆਂ ਪੈਂਦੀਆਂ। ਉਹਦਾ ਸਟੈਮਿਨਾ ਹੀ ਇੰਨਾ ਸੀ, 5-5, 7-7, 8-8, 10-10 ਗੀਤ ਉਹ ਸਟੂਡੀਓ ਦੇ ਵਿੱਚ ਲਗਾਤਾਰ ਇੱਕੋ ਸਿਟਿੰਗ ਦੇ ਵਿੱਚ ਹੀ ਡੱਬ ਕਰ ਦਿੰਦਾ ਸੀ।
ਉਹਨੂੰ ਹਿੱਕ ਦੇ ਜ਼ੋਰ ਵਾਲਾ ਗਾਇਕ ਵੀ ਕਿਹਾ ਜਾਂਦਾ, ਚੈਂਪੀਅਨ ਗਾਇਕ ਵੀ ਕਿਹਾ ਜਾਂਦਾ। ਅੱਜ ਦੀ ਤਰੀਕ ਵਿੱਚ ਮੇਰੇ ਗੀਤ ਕਹਿ ਲਓ ਜਾਂ ਸੁਰਜੀਤ ਬਿੰਦਰਖੀਏ ਦੇ ਗੀਤ, ਬਹੁਤ ਸਾਰੇ ਨਾਮਵਰ ਗਾਇਕ ਜਦੋਂ ਗਾਉਂਦੇ ਆ ਤਾਂ ਇੱਕ ਅਨੂਠੀ ਤੇ ਅਨੋਖੀ ਖੁਸ਼ੀ ਹੁੰਦੀ ਆ। ਲੱਗਦਾ ਕਿ ਕਲਾਕਾਰ ਭਾਈਚਾਰਾ ਇਸ ਬਹਾਨੇ ਉਹਨੂੰ ਯਾਦ ਰੱਖ ਰਿਹਾ, ਸਰੋਤੇ ਤੇ ਦਰਸ਼ਕ ਵੀ ਉਹਨੂੰ ਯਾਦ ਰੱਖ ਰਹੇ ਆ। ਦਲਜੀਤ ਦੋਸਾਂਝ ਉਹਦੇ ਦੋ, ਤਿੰਨ, ਚਾਰ ਗੀਤ ਅਕਸਰ ਸਟੇਜ ਤੇ ਗਾਉਂਦਾ, ਅੰਮ੍ਰਿਤ ਮਾਨ ਵੀ ਗਾਉਂਦਾ, ਮਨਮੋਹਨ ਵਾਰਸ ਵੀ ਗਾਉਂਦਾ, ਸਰਬਜੀਤ ਚੀਮਾ ਵੀ ਗਾਉਂਦਾ, ਸੁਰਜੀਤ ਖਾਨ ਵੀ ਗਾਉਂਦਾ ਤੇ ਜਸਵਿੰਦਰ ਬਰਾੜ, ਸੁਨੰਦਾ ਸ਼ਰਮਾ ਤੇ ਹੋਰ ਬਹੁਤ ਸਾਰੇ ਕਲਾਕਾਰ ਅਕਸਰ ਸਟੇਜਾਂ ਤੇ ਬਿੰਦਰਖੀਏ ਦੇ ਗੀਤ ਗਾਉਂਦੇ ਆ।
ਇਹ ਸੁਰਜੀਤ ਬਿੰਦਰਖੀਆ ਜੀ ਦਾ ਘਰ ਹੈ ਤੇ ਇੱਥੇ ਹਜ਼ਾਰਾਂ ਵਾਰ ਉਹ ਆ ਕੇ ਰਹੇ। ਬੇਸ਼ੱਕ ਉਹਨਾਂ ਦੀ ਮੋਹਾਲੀ ਕੋਠੀ ਹੈ, ਪਰ ਜੱਦੀ ਜਿਹੜੀ ਘਰ ਹੈ, ਜਿਵੇਂ ਕਹਿੰਦੇ ਹੁੰਦੇ ਆ ਜੀ, ਬੰਦੇ ਦੀਆਂ ਜਿਹੜੀਆਂ ਜੜ੍ਹਾਂ ਹੁੰਦੀਆਂ ਨੇ, ਉਹ ਜੜ੍ਹਾਂ, ਜਿਹੜਾ ਜੱਦੀ ਘਰ ਹੁੰਦਾ ਜਿੱਥੇ ਉਹਦੇ ਮਾਂ-ਬਾਪ ਰਹਿੰਦੇ ਸੀ। ਇੱਥੇ ਸਿਰਫ ਉਹਨਾਂ ਦੇ ਜਿਹੜੇ ਸਰਵੈਂਟ ਨੇ, ਉਹ ਜਿਹੜੇ ਹਮੇਸ਼ਾ ਉਹਨਾਂ ਦੇ ਨਾਲ ਰਹਿੰਦੇ ਸੀ, ਨਿੱਜੀ ਸੇਵਾਦਾਰ ਵੀ ਸੀ ਤੇ ਘਰ ਦੀ ਸਾਂਭ ਸੰਭਾਲ ਵੀ ਕਰਦੇ ਆ, ਉਹੀ ਇੱਥੇ ਰਹਿੰਦੇ ਆ। ਅਸੀਂ ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ। ਰਵੀ ਜੀ ਉਹਨਾਂ ਦਾ ਨਾਮ ਹੈ। ਸਤਿ ਸ਼੍ਰੀ ਅਕਾਲ ਜੀ। ਇਹ ਰਵੀ ਜੀ ਜੋ ਬਚਪਨ ਤੋਂ ਆਪਣਾ ਜਿਹੜਾ ਜੀਵਨ ਇੱਥੇ ਬਿਤਾਇਆ ਉਹਨਾਂ ਨੇ, ਤੇ ਬਹੁਤ ਪਿਆਰਾ ਘਰ ਹੈ। ਬੇਸ਼ੱਕ ਪੁਰਾਣਾ ਬਣਿਆ ਹੋਇਆ, ਪਰ ਆਪਣੇ ਸਮੇਂ ਦੇ ਵਿੱਚ ਇਹ ਬਹੁਤ ਵਧੀਆ ਘਰਾਂ ਦੇ ਵਿੱਚੋਂ ਇੱਕ ਗਿਣਿਆ ਜਾਣ ਵਾਲਾ ਘਰ ਹੈ। ਆਪਾਂ ਰਵੀ ਜੀ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਅਨੁਭਵ ਕੀ ਰਿਹਾ ਸੁਰਜੀਤ ਬਿੰਦਰਖੀਆ ਜੀ ਦੇ ਨਾਲ। ਤਸਵੀਰ ਦੇਖ ਸਕਦੇ ਹੋ ਤੁਸੀਂ, ਬਣਾ ਕੇ ਦਲਾਨ ਦੇ ਵਿੱਚ ਲਗਾਈ ਹੋਈ ਹੈ, ਜਿੱਦਾਂ ਪੁਰਾਣੇ ਟਾਈਮਾਂ ਦੇ ਵਿੱਚ ਲਗਾਈਆਂ ਜਾਂਦੀਆਂ ਸੀ ਤਸਵੀਰਾਂ। ਸੁਰਜੀਤ ਬਿੰਦਰਖੀਆ ਜੀ ਤੇ ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਨਾਮ ਨਾਲ ਉਹਨਾਂ ਦੀ ਫੋਟੋ ਹੈ। ਬਿੰਦਰਖੀਆ ਜੀ ਦੀ ਯਾਦ ਦੇ ਵਿੱਚ ਜਿਹੜੀ ਬੈਠਕ, ਜਿੱਥੇ ਉਹ ਆਪਣੇ ਗੈਸਟਾਂ ਨੂੰ ਮਿਲਦੇ ਸੀ ਔਰ ਜਿੰਨੀਆਂ ਉੱਘੀਆਂ ਹਸਤੀਆਂ ਜਿਹੜੀਆਂ ਗੀਤਕਾਰੀ ਦੇ ਖੇਤਰ ਦੇ ਵਿੱਚ ਵੱਡਾ ਨਾਮਣਾ ਖੱਟਣ ਵਾਲੀਆਂ ਹਸਤੀਆਂ ਇਸ ਬੈਠਕ ਦੇ ਵਿੱਚ ਬੈਠ ਕੇ ਸੁਰਜੀਤ ਬਿੰਦਰਖੀਆ ਜੀ ਨਾਲ ਮੁਲਾਕਾਤ ਕਰਦੀਆਂ ਰਹੀਆਂ। ਵੈਸੇ ਤਾਂ ਹਜ਼ਾਰਾਂ ਗੀਤ ਸੁਰਜੀਤ ਬਿੰਦਰਖੀਆ ਤੇ ਸ਼ਮਸ਼ੇਰ ਸੰਧੂ ਦੀ ਜੋੜੀ ਨੇ ਪੰਜਾਬੀ ਮਾਂ ਬੋਲੀ ਦੀ ਝੋਲੀ 'ਚ ਪਾਏ, ਪਰ ਜਿਹੜੀਆਂ ਕੈਸਟਾਂ ਵੱਧ ਮਕਬੂਲ ਹੋਈਆਂ, ਉਹਨਾਂ 'ਚ ਮੇਰੀ ਨੱਥ ਡਿੱਗ ਪਈ, ਦੁਪੱਟਾ ਤੇਰਾ ਸੱਤ ਰੰਗ ਦਾ, ਲੱਕ ਟੁਣੂ ਟੁਣੂ, ਬੱਸ ਕਰ ਬੱਸ ਕਰ, ਮੁੰਡੇ ਦੇਖ ਕੇ, ਤੇਰਾ ਯਾਰ ਬੋਲਦਾ, ਤੇ ਜੱਟ ਦੀ ਪਸੰਦ ਤੇ ਆਖਰੀ ਗੀਤ ਜਿਹੜਾ ਉਹਨਾਂ ਦਾ ਸਭ ਤੋਂ ਵੱਧ ਮਕਬੂਲ ਹੁੰਦਾ, ਨੀ ਮੈਂ ਤਿੜਕੇ ਘੜੇ ਦਾ ਪਾਣੀ ਕੱਲ੍ਹ ਤੱਕ ਨਹੀਂ ਰਹਿਣਾ। ਉਹਨਾਂ ਦੀ ਆਵਾਜ਼, ਉਹਨਾਂ ਦੀ ਗਾਇਕੀ ਨੂੰ ਜਿਹੜਾ ਸਪੈਸ਼ਲ ਜਿਊਰੀ ਅਵਾਰਡ ਮਿਲਦਾ 2004 'ਚ, ਫਿਲਮ ਫੇਅਰ ਅਵਾਰਡ ਮਿਲਦਾ, ਜਿਹੜੀ ਉਹਨਾਂ ਦੀ ਕੰਟਰੀਬਿਊਸ਼ਨ ਆ ਪੰਜਾਬੀ ਮਿਊਜ਼ਿਕ ਨੂੰ। ਇਹ ਉਹਨਾਂ ਦੇ ਪਿਤਾ ਸੁੱਚਾ ਸਿੰਘ ਪਹਿਲਵਾਨ ਜੀ, ਉਹਨਾਂ ਦੀ ਫੋਟੋ ਵੀ ਇੱਥੇ ਲਗਾਈ ਗਈ ਆ, ਜਿਨ੍ਹਾਂ ਦਾ ਕਾਫੀ ਅਸਰ ਰਸੂਖ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਸੀ। ਯਾਦ ਦੇ ਵਿੱਚ ਇੱਕ ਸਟੈਚੂ ਵੀ ਬਣਾਇਆ ਗਿਆ। ਇਹ ਸਟੈਚੂ ਘੱਲ ਕਲਾਂ ਮੋਗਾ ਤੋਂ ਸੁਰਜੀਤ ਬਿੰਦਰਖੀਆ ਜੀ ਨੂੰ ਦਿੱਤਾ ਗਿਆ ਸੀ। ਨੀਚੇ ਲਿਖਿਆ ਹੋਇਆ, ਮਨਜੀਤ ਸਿੰਘ ਘੱਲ ਕਲਾਂ ਜੀ ਵੱਲੋਂ ਇਹ ਭੇਂਟ ਕੀਤਾ ਗਿਆ ਸੀ ਉਹਨਾਂ ਨੂੰ। ਪੰਜਾਬੀ ਗਾਇਕੀ ਦਾ ਮਾਣ ਸੁਰਜੀਤ ਬਿੰਦਰਖੀਆ। ਇਨਾਮਾਂ ਦੀ ਜੇ ਗੱਲ ਕਰੀਏ ਤਾਂ ਇਨਾਮ ਬੇਸ਼ੱਕ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਇਨਾਮ ਇਹਨਾਂ ਨੂੰ ਮਿਲੇ ਆ, ਪਰ ਇਨਾਮਾਂ ਨਾਲੋਂ ਵੱਡੀ ਅਹਿਮੀਅਤ ਜਿਹੜੀ ਇਸ ਗੱਲ ਦੀ ਹੈ ਕਿ ਸੁਰਜੀਤ ਬਿੰਦਰਖੀਆ ਕਿਸੇ ਦੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਰਹੇ। ਅੱਜ ਦੁਨੀਆ 'ਚ, ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਪੰਜਾਬੀ ਬੈਠੇ ਨੇ, ਪੰਜਾਬੀ ਸੁਰਜੀਤ ਬਿੰਦਰਖੀਆ ਜੀ ਦੀ ਆਵਾਜ਼, ਜਿਹੜੀ ਉਹਨਾਂ ਦੀ ਲੰਮੀ ਹੇਕ ਸੀ, ਜਿੰਨੀ ਲੰਮੀ ਹੇਕ ਉਹ ਲਾਉਂਦੇ ਸੀ ਔਰ ਉਹ ਹੇਕ ਕਰਕੇ ਹੀ ਉਹਨਾਂ ਦੀ ਪ੍ਰਸਿੱਧੀ ਹੋਈ। ਅਤੇ ਅੱਜ ਬੜੇ ਮਾਣ ਵਾਲੀ ਗੱਲ ਆ ਕਿ ਇੱਦਾਂ ਦੇ ਕਲਾਕਾਰ ਜਿਨ੍ਹਾਂ ਨੇ ਕਿਤੇ ਕੋਈ ਸਿੱਖਿਆ ਨਹੀਂ ਸ਼ੁਰੂ 'ਚ ਲਈ, ਖੁਦ ਹੀ ਆਪਣੇ ਗੁਰੂ ਬਣੇ। ਹਾਲਾਂਕਿ ਬਾਅਦ ਵਿੱਚ ਉਹਨਾਂ ਅਤੁਲ ਸ਼ਰਮਾ ਨੂੰ ਆਪਣਾ ਗੁਰੂ ਧਾਰ ਲਿਆ। ਆਪ ਹੀ ਜਿੱਦਾਂ ਬਜ਼ੁਰਗਾਂ ਨੇ ਦੱਸਿਆ ਕਿ ਤੂੰਬੀ ਅਤੇ ਪੀਪੀ ਨੂੰ ਖੜਕਾ ਕੇ ਉਹ ਗੀਤ ਗਾ ਲੈਂਦੇ ਸੀ ਅਤੇ ਉੱਥੋਂ ਗੀਤ ਗਾਉਂਦੇ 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 ਉਹ ਕਿਸ ਮੁਕਾਮ 'ਤੇ ਪਹੁੰਚੇ, ਬੜੀ ਵੱਡੀ ਗੱਲ ਹੈ। ਰਵੀ ਜੀ, ਅਸੀਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ, ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਕਿੱਥੋਂ, ਪੰਜਾਬ ਤੋਂ ਬਿਲੋਂਗ ਕਰਦੇ ਹੋ ਜਾਂ ਕਿੱਥੋਂ?
ਮੈਂ ਪਟਨਾ ਸਾਹਿਬ ਤੋਂ ਜੀ।
ਪਟਨਾ ਸਾਹਿਬ ਤੋਂ।
ਹਾਂਜੀ।
ਤੁਸੀਂ ਕਦੋਂ ਤੋਂ ਲੈ ਕੇ ਸੁਰਜੀਤ ਬਿੰਦਰਖੀਆ ਜੀ ਦੇ ਘਰ ਦੇ ਵਿੱਚ ਇੱਕ ਸਰਵੈਂਟ ਦੇ ਤੌਰ 'ਤੇ ਰਹੇ ਹੋ?
ਮੈਨੂੰ ਲਗਭਗ 30 ਸਾਲ ਹੋ ਗਿਆ ਸਰ ਜੀ ਰਹਿੰਦੇ ਨੂੰ।
ਅੱਛਾ ਜੀ।
ਬਚਪਨ ਤੋਂ ਹੀ ਮੈਂ ਰਹਿੰਦਾ, 13-14 ਸਾਲ ਦੀ ਉਮਰ ਸੇ। ਬਾਕੀ ਚਲੋ ਆने ਵਾਲਾ ਟਾਈਮ ਮੇਂ ਰੱਬ ਕਰੇ ਜਿੰਨੀ ਮੇਰੀ ਜ਼ਿੰਦਗੀ ਹੈ ਇਸੀ ਘਰ ਵਿੱਚ ਮੇਰੀ ਉਹ ਜ਼ਿੰਦਗੀ ਕਟੇ, ਮੇਰੀ ਆਹੀ ਇੱਛਾ ਸਰ ਜੀ।
ਤੁਸੀਂ ਤਾਂ ਬੜਾ ਨੇੜਿਓਂ ਦੇਖਿਆ ਹੋਣਾ ਸੁਰਜੀਤ ਬਿੰਦਰਖੀਆ ਜੀ ਨੂੰ।
ਹਾਂਜੀ, ਬਹੁਤ ਨੇ।
ਕਿੱਦਾਂ ਦਾ ਵਰਤਾਓ ਹੁੰਦਾ ਸੀ ਤੁਹਾਡੇ ਨਾਲ ਜਾਂ ਉਹਨਾਂ ਦਾ ਰਹਿਣ ਸਹਿਣ ਕਿੱਦਾਂ ਦੇ, ਇਨਸਾਨ ਦੇ ਤੌਰ 'ਤੇ ਕਿੱਦਾਂ ਦੇਖਦੇ ਹੋ ਉਹਨਾਂ ਨੂੰ?
ਬਸ ਮੇਰੇ ਲਈ ਇਹ ਸਮਝੋ ਕਿ ਮੇਰਾ ਰੱਬ ਇਸ ਦੁਨੀਆ ਸੇ ਚਲੇ ਗਿਆ ਸਰ ਜੀ। ਹਾਂ, ਆਹੀ ਸਮਝੋ ਮੇਰੇ ਲਈ। ਮੈਂ ਹੋਰ उससे ਘੱਟ ਉਹਨਾਂ ਦੀ ਇਹ ਨਹੀਂ ਹੈ ਮੇਰੇ ਲਈ। ਬਸ ਇੰਨੇ ਵਧੀਆ ਇਨਸਾਨ, ਇੰਨੇ ਖੁਸ਼ਦਿਲ ਇਨਸਾਨ ਥੇ ਬਿੰਦਰਖੀਆ ਬਾਬੂ ਜੀ, ਬਹੁਤ ਅੱਛੇ ਇਨਸਾਨ ਥੇ। ਹਰੇਕ ਪਾਸੇ ਮੇਰੇ ਲਈ ਬਸ ਸਮਝ ਲਓ ਰੱਬ ਥੇ। ਜਬ ਚਲੇ ਗਏ तो ਮੇਰਾ ਸਮਝ ਲਓ ਰੱਬ ਰੂਠ ਗਿਆ ਇਸ ਦੁਨੀਆ ਸੇ।
ਹੁਣ ਤੁਸੀਂ ਫਿਰ ਇਕੱਲੇ ਹੀ ਇੱਥੇ ਰਹਿੰਦੇ ਹੋ ਜਾਂ ਤੁਹਾਡੀ
ਹਾਂ, ਮੇਰੇ ਪਰਿਵਾਰ ਰਹਿੰਦੇ ਆ, ਦੋ ਬੱਚੇ तो ਮੇਰੇ ਚਾਰ ਬੱਚੇ, ਦੋ ਪਟਨਾ ਸਾਹਿਬ ਹੈ ਜੀ, ਦੋ ਉਰੇ ਹੈ ਜੀ। ਹਾਂ, ਚਾਰ।
ਕਿੰਨੀ ਪੈਲੀ ਹੈ ਸੁਰਜੀਤ ਬਿੰਦਰਖੀਆ ਜੀ?
ਇਹਨਾਂ ਦੀ ਪੈਲੀ 13-14 ਕਿੱਲੇ ਹੈ ਅਜੇ ਇਸ ਟਾਈਮ। ਹਾਂ, ਤੇ 14 ਕਿੱਲੇ ਕਰੀਬ ਹੈ।
ਤੇ ਇੱਥੇ ਪਿੰਡ ਦੇ ਵਿੱਚ ਦੇਖ ਰੇਖ ਤੁਸੀਂ ਕਰਦੇ ਹੋ?
ਹਾਂਜੀ ਹਾਂਜੀ, ਮੈਂ ਹੀ ਦੇਖਭਾਲ ਕਰਦਾ ਸਭ ਕੁਛ, ਖੇਤੀਬਾੜੀ ਕਰ।
ਫਿਰ ਉਹਨਾਂ ਦੇ ਬੇਟੇ ਜਾਂ ਉਹਨਾਂ ਦੇ ਵਾਈਫ ਉਹ ਵੀ ਇੱਥੇ ਆਉਂਦੇ ਹੁੰਦੇ?
ਹਾਂਜੀ ਹਾਂਜੀ, ਆਉਂਦੇ ਰਹਿੰਦੇ ਹੈ, 10 ਦਿਨ, 5 ਦਿਨ, ਮਹੀਨਾ, ਜਦੋਂ ਉਹਨਾਂ ਦਾ ਟਾਈਮ ਲੱਗਦਾ ਹੈ ਆ ਜਾਂਦੇ ਉਰੇ, ਘੁੰਮ ਫਿਰ ਜਾਂਦੇ ਹੈ। ਬਾਕੀ ਜਦ ਜਿੰਨਾ ਟਾਈਮ ਦਿਲ ਕਰਿਆ, ਘੰਟਾ 2 ਘੰਟਾ ਰਹਿ ਕੇ ਚਲੇ ਜਾਂਦੇ ਘੁੰਮ ਫਿਰ ਕੇ। ਹਾਂਜੀ, ਪਿੰਡ ਜ਼ਰੂਰ ਆਉਂਦੇ ਆ, ਹਫ਼ਤਾ 2 ਹਫ਼ਤਾ, ਜਦੋਂ ਟਾਈਮ ਲੱਗਦਾ ਜ਼ਰੂਰ ਆਉਂਦੇ ਪਿੰਡ।
ਹਾਂਜੀ ਦੋਸਤੋ, ਸੁਰਜੀਤ ਬਿੰਦਰਖੀਆ ਜੀ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ। ਪਿੰਡ ਦੇ ਵਿੱਚ ਜਿਹੜੇ ਉਹਨਾਂ ਦੇ ਸਾਥੀ ਰਹੇ ਆ, ਜਿਹੜੇ ਬਚਪਨ ਤੋਂ ਉਹਨਾਂ ਨੂੰ ਜਾਣਦੇ ਆ, ਅਸੀਂ ਉਹਨਾਂ ਨਾਲ ਮੁਲਾਕਾਤਾਂ ਕਰ ਰਹੇ ਹਾਂ। ਅਤੇ ਸਾਡੇ ਨਾਲ ਨੇ ਹਰਵੰਸ ਸਿੰਘ ਜੀ, ਜਿਹੜੇ ਬਚਪਨ ਤੋਂ ਸੁਰਜੀਤ ਬਿੰਦਰਖੀਆ ਜੀ ਨੂੰ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਆ। ਉਹਨਾਂ ਦੇ ਕਿਰਦਾਰ ਬਾਰੇ, ਉਹਨਾਂ ਦੇ ਰਹਿਣ ਸਹਿਣ ਬਾਰੇ, ਉਹਨਾਂ ਦੀ ਦੇਣ ਆ ਜੋ ਸਮਾਜ ਨੂੰ, ਉਹਦੇ ਬਾਰੇ ਜਾਣਦੇ ਆ। ਆਪਾਂ ਗੱਲ ਕਰਾਂਗੇ ਹਰਵੰਸ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੀ ਹਰਵੰਸ ਸਿੰਘ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਉਹ ਛੋਟਾ ਭਰਾ ਸੀ।
ਅੱਛਾ ਜੀ।
ਸਾਡੇ ਅੰਕਲ ਜੀ ਦਾ ਮੁੰਡਾ ਸੀ।
ਅੱਛਾ ਅੱਛਾ, ਤੁਸੀਂ ਉਹਨਾਂ ਦੇ ਤਾਏ ਦੇ ਮੁੰਡੇ ਹੋ ਜਾਂ ਚਾਚੇ ਦੇ ਹੋ?
ਤਾਏ ਦੇ, ਤਾਏ ਦੇ।
ਤਾਏ ਦੇ ਮੁੰਡੇ ਹੋ, ਠੀਕ ਹੈ।
ਹਾਂ, ਮੇਰੇ ਪਿਤਾ ਜੀ ਮੇਰੇ ਅੰਕਲ ਨਾਲੋਂ ਵੱਡੇ ਸੀ।
ਅੱਛਾ ਜੀ।
ਉਹ ਸਰਦਾਰ ਸੁੱਚਾ ਸਿੰਘ ਪਹਿਲਵਾਨ, ਜਿਹਨੇ ਨਾਂ ਰੋਸ਼ਨ ਕੀਤਾ ਇਸ ਨਗਰੀ ਦਾ, ਇਲਾਕੇ ਦਾ, ਪੂਰੇ ਜ਼ਿਲ੍ਹੇ ਦਾ।
ਅੱਛਾ ਜੀ।
ਪਰਉਪਕਾਰੀ ਦਾ ਨਾਂ ਕੱਢਿਆ ਸੀ ਇਸ ਪਿੰਡ ਦਾ ਵੀ, ਜ਼ਿਲ੍ਹੇ ਦਾ ਵੀ। ਜਿੱਥੇ ਵੀ ਕਿਤੇ ਅਖਾੜੇ ਦੇ ਵਿੱਚ ਜਾਂਦਾ ਸੀ, ਬਿੰਦਰਖੀਆ ਬਈ, ਬਿੰਦਰਖੀਆ। ਫਿਰ ਸੁਰਜੀਤ ਨੂੰ ਅਸੀਂ ਆਪਣੇ ਭਰਾ ਨੂੰ ਵੀ ਕੋਸ਼ਿਸ਼ ਕੀਤੀ ਵੀ ਇਹ ਬੂਟੇ ਦੀ ਜਗ੍ਹਾ ਬੂਟਾ ਲਾਇਆ ਜਾਵੇ। ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਉਹ ਕੁਸ਼ਤੀ ਵੱਲ ਨੂੰ ਨਹੀਂ ਚੱਲਿਆ।
ਅੱਛਾ, ਤੁਸੀਂ ਉਹਨੂੰ ਭਲਵਾਨ ਬਣਾਉਣਾ ਚਾਹੁੰਦੇ ਸੀ?
ਹਾਂਜੀ, ਅਸੀਂ ਬਚਪਨ ਤੋਂ ਗਿਆ ਵੀ ਹੈ, ਦੋ ਚਾਰ ਅਖਾੜਿਆਂ ਵਿੱਚ ਗਿਆ।
ਭਲਵਾਨੀ ਕਿੱਦਾਂ ਦੀ ਹੁੰਦੀ ਸੀ ਉਹਨਾਂ ਦੀ?
ਭਲਵਾਨੀ ਥੋੜ੍ਹੀ ਜਿਹੀ ਠੰਡੇ ਬੇਸ 'ਤੇ ਸੀ, ਉਹਨਾਂ ਚਾਚਾ ਜੀ ਜਿੰਨਾ ਤੇਜ਼ ਨਹੀਂ ਸੀ।
ਅੱਛਾ ਜੀ।
ਰਲਵੀਂ ਮਿਲਵੀਂ ਜੀ, ਜਾਣੀ ਗਿਆ ਥੋੜ੍ਹਾ ਜਿਹਾ ਅਸਰ ਵੀ ਹੈ ਸੀ, ਅਜੇ ਬੱਚਾ ਹੀ ਸੀ। ਉਸ ਪਾਸੇ ਨੂੰ ਨਾ ਚੱਲਿਆ ਅਤੇ ਫਿਰ ਉਹ ਗਾਉਣ ਵਾਲੇ ਉਹਦੇ ਵਿੱਚ ਪੈ ਗਿਆ। ਤੂੰਬੀ ਜੀ ਖੜਕਾਈ ਜਾਣੀ, ਆਹ ਮੋਰੀ ਦੇ ਵਿੱਚ ਉਹਦਾ ਜਨਮ ਹੋਇਆ, ਇੱਥੇ ਹੀ ਤੂੰਬੀ ਜੀ ਖੜਕਾਇਆ ਕਰਦੇ, ਆਹ ਨਾਲ ਹੀ ਮੋਰੀ ਗਲੀ ਦੇ ਵਿੱਚ।
ਅੱਛਾ ਜੀ।
ਮੈਂ ਜਦ ਹੁਣ ਇਹੋ ਜਿਹੇ ਰਿਕਾਰਡ ਗਾਉਣੇ, ਤੂੰਬੀ ਖੜਕਾਉਣੀ, ਮੈਂ ਕਿਹਾ ਤੂੰ ਐਵੇਂ ਕਿਉਂ ਪਰੇਸ਼ਾਨ ਕਰਦਾ, ਕੋਈ ਗਲ ਪੈ ਜੂਗਾ ਤੇਰੇ। ਉਹ ਨਹੀਂ ਬਾਈ, ਨਹੀਂ ਨਹੀਂ, ਇੱਦਾਂ ਕਰਕੇ ਉਹਨੇ ਜਾਣੀ ਆਲਮ ਟੋਲਕਾ, ਚੰਗਾ ਮੈਂ ਨਹੀਂ ਵਜਾਉਂਦਾ। ਜਦੋਂ ਪਸ਼ੂ ਛੱਡਣੇ ਖੇਤ ਦੇ ਵਿੱਚ ਚਲੇ ਜਾਣਾ, ਉੱਥੇ ਵੀ ਤੂੰਬੀ ਨਾਲੇ ਰੱਖਣੀ। ਜਾਣੀ ਉਹਦੇ ਮਨ ਵਿੱਚ ਗਾਉਣ ਵਾਲਾ ਜੋਤ ਜਾਗੀ ਹੋਈ ਸੀ। ਚਲੋ ਚੱਲਦਾ ਰਿਹਾ ਕੰਮ।
ਫਿਰ ਇੱਕ ਦੋ ਪ੍ਰੋਗਰਾਮ ਇੱਥੇ ਹੋਏ ਸਕੂਲ ਦੇ ਵਿੱਚ, ਉਹਨਾਂ 'ਚ ਵੀ ਉਹਦਾ ਚੰਗਾ ਪ੍ਰਭਾਵ ਪਿਆ।
ਜਿੱਦਾਂ ਉਸ ਸਮੇਂ ਦੇ ਵਿੱਚ ਗਾਉਣ ਨੂੰ ਕੋਈ ਬਾਹਲਾ ਵਧੀਆ ਗੱਲ ਨਹੀਂ ਸੀ ਮੰਨਿਆ ਜਾਂਦਾ।
ਚੰਗਾ ਨਹੀਂ ਸੀ ਮੰਨਦੇ, ਪਰ ਜਿਹੜੇ
ਅਤੇ ਜਿਵੇਂ ਜੱਟਾਂ ਦਾ ਮੁੰਡਾ ਸੀ, ਗਾਉਣ ਲੱਗ ਗਿਆ ਸੀ, ਪਰਿਵਾਰ ਵੱਲੋਂ ਵਿਰੋਧ ਵੀ ਹੋਇਆ ਹੋਣਾ, ਕੋਈ ਗੱਲ ਇੱਦਾਂ?
ਹਾਂਜੀ ਹਾਂਜੀ, ਵਿਰੋਧ ਵੀ ਹੋਇਆ, ਬਹੁਤਿਆਂ ਨੇ ਵਿਰੋਧ ਕਰਿਆ। ਕਈ ਕਲਾਕਾਰ ਜਿਹੜੇ ਚੰਗੇ ਤਕੜੇ ਸੀ, ਉਹਨਾਂ ਨੇ ਵੀ ਵਿਰੋਧ ਕਰਿਆ ਵੀ ਬੂਟੇ ਨੂੰ ਸਾਨੂੰ ਡਿਸਕੁਆਲੀ ਕਰੇਗਾ। ਵੀ ਕੋਈ ਕੁਛ ਕਹਿੰਦਾ ਸੀ, ਆਪਣੀ ਆਪਣੀ ਰੁਚੀ, ਹਰੇਕ ਸ਼ਰੀਕ ਦਾ ਸ਼ਰੀਕ ਵੈਰੀ, ਕੁੱਤੇ ਜਿਵੇਂ ਕਹਿੰਦੇ ਵੀ ਕੁੱਤੇ ਦਾ ਕੁੱਤਾ ਵੈਰੀ ਹੁੰਦਾ। ਇਹ ਗਾਉਣ ਵਾਲਿਆਂ ਦੇ ਵਿੱਚ, ਇਹ ਭਲਵਾਨਾਂ ਦੇ ਵਿੱਚ ਇਹ ਖੂਬੀ ਹੈ। ਇਹਨਾਂ ਦੇ ਅੰਦਰ ਮਨ ਦੇ ਇੱਕ ਦੂਸਰੇ ਨੂੰ ਕੋਈ ਮੇਰੇ ਤੋਂ ਚੜ੍ਹਤ 'ਤੇ ਚੜ੍ਹਤ ਹੋਏ, ਉਹ ਕਹਿੰਦੇ ਵੀ ਨਹੀਂ, ਸਾਡੀ ਉਹ ਪਰਾ ਹੋਏ ਅਤੇ ਦੂਜੇ ਦੀ ਨਾ ਹੋਵੇ।
ਅੱਛਾ, ਉਹਨਾਂ ਦੇ ਪਿਤਾ ਜੀ ਤੱਕ ਅਪਰੋਚ ਕੀਤੀ ਵੀ ਇਹਨੂੰ ਗਾਉਣ ਤੋਂ ਹਟਾਓ।
ਹਾਂਜੀ।
ਕੋਈ ਨਾਂ ਲੈ ਸਕਦੇ ਹੋ ਕਿਹੜੇ ਸਿੰਗਰ ਸੀ ਉਹ?
ਉਹ ਹੁਣ ਕਾਹਨੂੰ ਨਾਂ ਲੈਣਾ, ਅਗਲਾ ਕਹਿੰਦਾ ਵੀ ਇਹ ਬਹੁਤ ਦੂਰ ਤੱਕ ਰਿਕਾਰਡਿੰਗ ਜਾਣੀ, ਉਹ ਵੀ ਚੜ੍ਹਦੀ ਕਲਾ 'ਚ ਰਹਿਣ।
ਹੂੰ
ਸਾਡੇ ਤਾਂ ਜੋ ਕੁਛ ਬਣਨਾ ਸੀ ਬਣ ਗਿਆ।
ਹੂੰ
ਆ ਕੇ ਗੁਰਦਾਸ ਮਾਨ ਨੇ ਬੜਾ ਸਨਮਾਨ ਕੀਤਾ ਉਹਦੇ ਭੋਗ 'ਤੇ ਆ ਕੇ।
ਹੂੰ
ਉਹ ਕਹਿੰਦਾ ਵੀ ਅਸੀਂ ਵੀ ਕਲਾਕਾਰ ਹਾਂ, ਅਸੀਂ ਚੜ੍ਹਦੀ ਕਲਾਕਾਰ ਹੈ,
ਹੂੰ ਹੂੰ
ਪਰ ਜੋ ਕੁਛ ਸਰਦਾਰ ਸਰਜੀਤ ਸਿੰਘ ਦੇ ਪੈਂਟ ਸੀ, ਦਾ ਸੀ, ਕਲਾਕਾਰੀ ਦਾ ਇਹ ਬਹੁਤ ਮਾਹਰ ਨਿਕਲਿਆ, ਵੀ ਉਹ ਅਸੀਂ ਨਹੀਂ ਬਣ ਸਕਦੇ। ਇਹ ਗੁਰਦਾਸ ਮਾਨ ਦੀਆਂ ਗੱਲਾਂ ਹੈ।
ਹੂੰ
ਇੱਥੇ ਸੱਚਖੰਡ 'ਚ ਗੁਰਦੁਆਰੇ 'ਚ ਭੋਗ ਪਿਆ, ਕੋਈ ਲਿਖੇ ਨਹੀਂ ਤਾਂ ਹਜ਼ਾਰਾਂ ਦੀ ਤਾਦਾਦ ਦੁਨੀਆ ਸੀ। ਮੇਰੇ ਖਿਆਲ 50,000 ਬੰਦਾ ਹੋਊਗਾ। ਕਿਤੇ ਖੜ੍ਹਨੇ ਨੂੰ ਜਗ੍ਹਾ 5-4 ਕਿੱਲਿਆਂ ਦੇ ਵਿੱਚ ਜਗ੍ਹਾ ਨਹੀਂ ਸੀ, ਇੰਨਾ ਇਕੱਠ ਸੀ ਹੋਇਆ ਵਾ। ਅਤੇ ਸੰਧੂ ਦੀ ਦੇਣ ਸੀ, ਸ਼ਮਸ਼ੇਰ ਸੰਧੂ ਉਹਨੂੰ ਗਾਣੇ ਦਿੰਦਾ ਸੀ, ਉਹ ਰਿਕਾਰਡਿੰਗ ਕਰਾਉਂਦਾ ਸੀ, ਪਰ ਉਹਦੀ ਕੋਈ ਵੀ ਰਿਕਾਰਡਿੰਗ ਇਹੋ ਜਿਹੀ ਨਹੀਂ ਜਿਹੜੀ ਪਰਿਵਾਰ ਦੇ ਵਿੱਚ ਬੈਠ ਕੇ ਨਾ ਧੀਆਂ ਭੈਣਾਂ ਮਾਵਾਂ ਚਾਚੀਆਂ ਤਾਈਆਂ ਨਾ ਸੁਣ ਸਕਣ। ਬਹੁਤ ਰਲਵੀਂ ਫਿਲਮ ਜਿੰਨੀਆਂ ਵੀ ਰਿਕਾਰਡਿੰਗ ਕਰੀ ਹੈ ਉਹਦੀਆਂ ਸਭ ਸੁਣ ਸਕਦੇ ਸੀ। ਕੋਲ ਬੈਠੇ ਭੈਣ ਭਾਈ ਵੀ, ਧੀਆਂ ਭਤੀਜੇ, ਮੇਰੀਆਂ ਲੜਕੀਆਂ ਵੀ ਉਹਦੇ ਨਾਲ ਬੈਠਦੀਆਂ ਰਹਿੰਦੀਆਂ ਸੀ, ਕਦੇ ਉਹ ਤਬਲਾ ਜਿਹਾ ਵਜਾਉਂਦੀਆਂ ਰਹਿਣਾ ਉਹਨਾਂ ਨੂੰ ਵੀ। ਬਹੁਤ ਚੋਚ ਕਰੇ ਉਹਨੇ, ਕਿਉਂ ਗਾਉਣ ਵਾਲਿਆਂ ਦੇ ਆਪਣੇ ਹਿਸਾਬ ਉਹਨੇ, ਭਲਵਾਨ ਦਾ ਆਪਣਾ ਹਿਸਾਬ ਹੈ।
ਜਦੋਂ ਨਾਂ ਰੌਸ਼ਨ ਹੋ ਗਿਆ, ਉਸ ਤੋਂ ਬਾਅਦ ਮਾਣ ਤਾਂ ਬਹੁਤ ਹੋਇਆ ਹੋਣਾ ਜਿਹੜੇ।
ਪੂਰਾ ਹੀ ਬਹੁਤ ਮਾਨਤਾ ਹੋਈ ਹੈ, ਬਹੁਤ ਮਾਨਤਾ ਹੋਈ, ਕੋਈ ਲੇਖਾ ਹੀ ਨਹੀਂ।
ਮੇਰੇ ਚਾਚਾ ਜੀ ਕਰਕੇ ਉਹਦੀ ਹੋਰ ਵੀ ਜ਼ਿਆਦਾ ਬੁੱਕਤ ਹੋ ਗਈ। ਸੁੱਚਾ ਸਿੰਘ ਪਹਿਲਵਾਨ ਦਾ ਲੜਕਾ ਹੈ ਜੀ, ਇਹ ਕਲਾਕਾਰ ਹੈ। ਜਿੱਥੇ ਵੀ ਕਿਤੇ ਸਟੇਜ 'ਤੇ ਜਾਣਾ ਅਤੇ ਅਸੀਂ ਨਾਲ ਵੀ ਗਏ ਹੈ, ਦੇਖਿਆ ਵੀ ਹੈ। ਫਿਰ ਆਪਣੇ ਗਨਮੈਨ ਵੀ ਇੱਕ ਦੋ ਨਾਲ ਤਿਆਰ ਰੱਖੇ, ਇੱਕ ਦੋ ਤੋਂ ਝਗੜੇ ਵੀ ਹੋ ਲਏ ਤੇ ਵੀ ਕਈ ਦਫਾ ਸ਼ਰਾਬੀ ਹੋਏ ਵੇ ਹੁੰਦੇ ਉਹਨਾਂ ਦੇ ਵਿੱਚ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਹੈ, ਇਹ ਬਹੁਤ ਦਿਲਚਸਪੀ ਹੈ। ਕਿਸੇ ਨੇ ਕੋਈ ਇਹ ਗਾਣਾ ਲਾਓ ਜੀ, ਉਹ ਗਾਣਾ ਲਾਓ, ਪਰ ਉਹਨੇ ਗਲਤ ਸਟੈਪ ਨਹੀਂ ਕਦੇ ਵੀ ਚੱਕਿਆ। ਜਿੰਨੇ ਗਾਣੇ ਉਹਦੇ ਰਿਲੀਜ਼ ਹੋਏ ਨੇ, ਉਹ ਸਕਸੈਸਫੁਲ ਹੋਏ ਨੇ, ਅੱਛੇ ਹੋਏ ਨੇ। ਹਰ ਮਿੱਟੀ ਦਾ ਮਨ ਮੋਹਿਆ ਉਹਨੇ, ਯਾਨੀ ਉਹ ਜਿਹਾ ਕੋਈ ਗੱਲਾਂ ਰਿਕਾਰਡਿੰਗ ਨਹੀਂ ਕਰੀ। ਵੀ ਸਾਰੀਆਂ ਇਹ ਗੱਲਾਂ ਬਚਪਨ ਤੋਂ ਹੋਰ ਪਾਸੇ ਨਾ ਚੱਲਿਆ, ਫਿਰ ਇੱਥੇ ਤੇ ਉਹ ਰੋਪੜ ਚਲਿਆ ਗਿਆ। ਉਰੇ ਪਿੰਡਾਂ ਦਾ ਮਾਹੌਲ ਕੁਛ ਹੋਰ ਹੈ, ਰੋਪੜ ਸ਼ਹਿਰ ਦਾ ਕੁਛ ਮਾਹੌਲ ਹੋਰ ਹੈ। ਉੱਥੇ ਤੋਂ ਫਿਰ ਉਹ ਮੋਹਾਲੀ ਚਲਿਆ ਗਿਆ। ਮੋਹਾਲੀ 'ਤੇ ਫਿਰ ਜਾਂਦਾ ਸ਼ਮਸ਼ੇਰ ਸੰਧੂ ਨੇ ਸਾਂਭ ਲਿਆ। ਉਹਨੇ ਪੂਰੀ ਚੜ੍ਹਾਈ, ਸ਼ਮਸ਼ੇਰ ਸੰਧੂ ਦੀ ਦੇਣ ਹੈ ਉਹਨੂੰ ਜ਼ਿਆਦਾ ਸਿਗਰਟ ਦੇ ਡੰਡਿਆਂ 'ਤੇ ਲਿਜਾਣਾ।
ਚੰਗੀ ਆਵਾਜ਼ ਤੇ ਚੰਗੀ ਲਿਖਤ ਜਦੋਂ ਇਕੱਠੇ ਹੋ ਜਾਂਦੇ ਆ ਤਾਂ ਉਹ ਦੁਨੀਆ ਭਰ 'ਚ ਬੁਲੰਦ ਹੋ ਗਏ।
ਬਹੁਤ ਤਗੜੀ ਆਵਾਜ਼, ਹਾਂ ਜੀ, ਦੁਨੀਆ ਭਰ ਦਾ ਮਨ ਮੋਹ ਲਏ, ਯਾਨੀ ਇਲਾਕੇ ਦਾ ਮਨ ਮੋਹ ਲਿਆ ਉਹਨੇ। ਬਹੁਤ ਚੰਗਾ ਕਲਾਕਾਰ ਹੋਇਆ। ਪਰ ਸਾਡੇ ਵਿੱਚ ਸਾਨੂੰ ਦੁੱਖ ਇਹੀ ਹੈ ਵੀ ਬਹੁਤ ਛੋਟੀ ਉਮਰ 'ਚ ਸਾਨੂੰ ਵਿਛੋੜਾ ਦੇ ਗਿਆ ਉਹ। ਸਾਡਾ ਇੱਕ ਸੱਜਾ ਅੰਗ ਸੀ, ਉਹ ਕਿਤੇ ਅੱਜ ਤੱਕ ਰਹਿੰਦਾ, ਅਸੀਂ ਕਿਤੇ ਤੋਂ ਕਿਤੇ ਪੁੱਜੇ ਵੀ ਹੁੰਦੇ। ਭਰਾ ਦਾ ਵਿਛੋੜਾ ਨਹੀਂ ਝੱਲਿਆ ਜਾਂਦਾ। ਇੱਕ ਸੱਜਾ ਅੰਗ ਬੰਦੇ ਦਾ ਕੱਟਿਆ ਜਾਵੇ, ਇੱਕ ਅੰਗ ਨਾਲ ਕਿਆ ਕਰੂਗਾ? ਸਾਡਾ ਇੱਕ ਬਹੁਤ ਬੜਾ ਅੰਗ ਸੀ ਉਹ। ਸਾਡਾ ਭਰਾ ਵੀ ਹੈ ਸੀ, ਸਾਡਾ ਸਾਥੀ ਵੀ ਹੈ ਸੀ। ਸਾਡੀ ਵਾਕਫੀਅਤ ਵੀ ਇਲਾਕੇ ਦੇ ਵਿੱਚ ਉਹਦੇ ਬਦੌਲਤ ਬਹੁਤ ਜ਼ਿਆਦਾ ਇੱਜ਼ਤ ਚੱਲੀ। ਬਿੰਦਰਖੀਆ ਜੀ, ਬਿੰਦਰਖੀਆ।
ਮਨ ਭਰ ਆਉਂਦਾ ਗੱਲਾਂ ਯਾਦ ਕਰਕੇ ਜੋ।
ਹਾਂਜੀ ਹਾਂ, ਆਉਂਦਾ ਹੀ ਹੈ, ਆਉਂਦਾ ਹੀ। ਭਰਾ ਸੀ, ਭਰਾ ਕਿਤੇ ਮਿਲਦੇ ਨੇ? ਭਰਾ ਤਾਂ ਭਰਾ ਹੀ ਹੁੰਦਾ। ਕਹਿੰਦਾ ਜੂਏ ਵਰਗੀ ਜਿੱਤ ਨਹੀਂ ਦੇ ਵਿੱਚ ਹਾਰ ਨਾ ਹੋਵੇ, ਭਾਈਆਂ ਵਰਗਾ ਪਿਆਰ ਨਹੀਂ ਜੇ ਵਿੱਚ ਖਾਰ ਨਾ ਹੋਵੇ, ਤੀਵੀਂ ਜੈਸਾ ਵਜ਼ੀਰ ਨਹੀਂ ਜੇ ਜਨਾਨੀ ਬਦਕਾਰ ਨਾ ਹੋਵੇ। ਇਹ ਕਹਾਵਤਾਂ ਹੈ, ਤੱਤ ਹੈ ਕੱਢੇ ਵੇ ਸਿਆਣਿਆਂ ਦੇ। ਭਾਈ ਤਾਂ ਭਾਈ ਹੁੰਦਾ ਸੰਸਾਰ ਦੇ ਵਿੱਚ, ਇੱਕ ਬਹੁਤ ਵੱਖਰੀ ਚੀਜ਼ ਹੈ ਭਾਈ, ਭੈਣ ਭਾਈ।
ਧੰਨਵਾਦ ਜੀ ਸਮਾਂ ਦੇਣ ਲਈ। ਇਹ ਸਨ ਹਰਬੰਸ ਸਿੰਘ ਜੀ, ਉਹਨਾਂ ਦੇ ਕਜ਼ਨ ਸੀ, ਭਰਾ, ਜਿਹੜੇ ਬਚਪਨ ਤੋਂ ਬਿੰਦਰਖੀਆ ਸਾਹਿਬ ਦੇ ਨਾਲ ਰਹੇ ਅਤੇ ਜਿੱਦਾਂ ਉਹਨਾਂ ਨੇ ਦੱਸਿਆ ਵੀ ਕਹਿਣਾ ਵੀ ਮੰਨਦੇ ਸੀ ਇਹਨਾਂ ਦਾ, ਡਰ ਵੀ ਇਹਨਾਂ ਦਾ ਰੱਖਦੇ ਸੀ। ਜਦੋਂ ਉਹ ਸ਼ਰਾਬ ਪੀਂਦੇ ਸੀ ਤਾਂ ਇਹਨਾਂ ਦੇ ਡਰ ਤੋਂ ਹਟੇ ਵੀ ਆ ਜਾਂ ਚੋਰੀ ਵੀ ਕਰਦੇ ਸੀ। ਪਰ ਨਾਲ ਦੀ ਨਾਲ ਇਹ ਵੀ ਆ ਵੀ ਜਦੋਂ ਇੰਨਾ ਵੱਡਾ ਸ਼ਖਸ, ਇੰਨੀ ਵੱਡੀ ਸ਼ਖਸੀਅਤ ਅਚਾਨਕ ਚਲੀ ਜਾਂਦੀ ਹੈ ਤਾਂ ਪਰਿਵਾਰ ਨੂੰ ਵਿਛੋੜਾ ਝੱਲਣਾ ਔਖਾ ਹੋ ਜਾਂਦਾ ਅਤੇ ਭਾਵੁਕ ਵੀ ਲੱਗੇ, ਭਾਵੁਕ ਹੋਏ ਨੇ।
ਬਹੁਤ ਦੁੱਖ ਹੈ, ਬਹੁਤ ਦੁੱਖ।
ਅਤੇ ਪਰ ਫਿਰ ਵੀ ਨਾਲ ਦੀ ਨਾਲ ਇਹ ਵੀ ਹੈ ਕਿ ਬੇਸ਼ੱਕ ਬਿੰਦਰਖੀਆ ਜੀ ਅੱਜ ਸਾਡੇ 'ਚ ਨਹੀਂ ਰਹੇ, ਪਰ ਉਹ ਆਪਣੀ ਕਲਾ ਦੇ ਜ਼ਰੀਏ, ਆਪਣੇ ਗੀਤਾਂ ਦੇ ਜ਼ਰੀਏ, ਆਪਣੇ ਫਨ ਦੇ ਜ਼ਰੀਏ ਹਮੇਸ਼ਾ ਸਾਡੇ 'ਚ ਮੌਜੂਦ ਰਹਿਣਗੇ। ਜੁੜੇ ਰਹੋ ਰੇਡੀਓ ਸਪਾਈਸ ਦੀਆਂ ਤਰੰਗਾਂ ਨਾਲ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸ਼ਖਸੀਅਤਾਂ ਦੇ ਨਾਲ ਆਪਣੀ ਮੁਲਾਕਾਤ ਕਰਾਵਾਂਗੇ, ਉਹਨਾਂ ਥਾਵਾਂ ਦੇ ਨਾਲ ਦਰਸ਼ਨ ਕਰਾਵਾਂਗੇ। ਧੰਨਵਾਦ। ਮੈਂ ਕਰਮ ਸੇਖਾ, ਕੈਮਰਾਮੈਨ ਮਨਦੀਪ ਦੇ ਨਾਲ।